Chandigarh ਵਿੱਚ ਨਗਰ ਨਿਗਮ ਚੋਣਾਂ ਲਈ ਅੱਜ ਵੋਟਾਂ ਪੈ ਰਹੀਆਂ ਨੇ ਔਰ ਮੈਂ ਇਸ ਵਕਤ ਸੈਕਟਰ 8 ਵਿੱਚ ਮੌਜੂਦ ਹਾਂ। ਮੇਰੇ ਨਾਲ ਕੁਝ ਮਹਿਲਾਵਾਂ ਨੇ ਜੋ ਕਿ ਵੋਟ ਪਾ ਕੇ ਆਏ ਨੇ। ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਹੈ ਜੀ?
ਹਰਬੰਸ ਕੌਰ।
ਹਰਬੰਸ ਜੀ, ਸਵੇਰੇ ਸਵੇਰੇ ਵੋਟ ਪਾਉਣ ਦੀ ਵਜ੍ਹਾ?
ਠੀਕ ਹੈ, ਅੱਛਾ ਲੱਗਦਾ ਹੈ। ਬਾਅਦ ਚ ਰਸ਼ ਹੋ ਜਾਂਦਾ ਹੈ ਤੇ ਟਾਈਮ ਤੇ ਪਾ ਦੇਣਾ ਅੱਛਾ ਹੁੰਦਾ ਹੈ। ਪਾਉਣਾ ਵੀ ਜ਼ਰੂਰੀ ਹੈ, ਵੋਟ ਪਾਉਣੀ ਜ਼ਰੂਰੀ ਹੈ।
ਤੁਹਾਡਾ ਨਾਮ ਕੀ ਹੈ ਜੀ?
ਬਿੱਟੂ।
ਬਿੱਟੂ ਜੀ, ਇਹ ਜਾਣਨਾ ਚਾਹੂੰਗਾ ਤੁਹਾਡੇ ਕੋਲ ਕਿ ਇਸ ਵਾਰ ਦੇਖਿਆ ਜਾ ਰਿਹਾ ਹੈ ਕਿ ਨੋਟਾ ਦਾ ਵੀ ਪ੍ਰਬੰਧ ਕੀਤਾ ਗਿਆ, ਅਗਰ ਤੁਹਾਨੂੰ ਕੋਈ ਕੈਂਡੀਡੇਟ ਪਸੰਦ ਨਹੀਂ ਹੈਗਾ ਤਾਂ ਤੁਸੀਂ ਨੋਟਾ ਵੀ, ਔਰ ਅਵੇਅਰਨੈਸ ਬਹੁਤ ਕੀਤੀ ਗਈ ਹੈ, ਪਰ ਇਸ ਦੇ ਬਾਵਜੂਦ ਲੋਕ ਬਹੁਤ ਘੱਟ ਅਜੇ ਵੋਟਾਂ ਪਾਉਣ ਲਈ ਆ ਰਹੇ ਨੇ।
ਨਹੀਂ, ਜਿਵੇਂ ਜਿਵੇਂ ਮਤਲਬ ਹੋ ਜਾਂਦਾ, ਦਿਨ ਚੜ੍ਹਦਾ ਹੈ, ਉਹ ਹੌਲੀ ਹੌਲੀ 12-1 ਵਜੇ ਤੱਕ ਹੋ ਜਾਏਗਾ, ਸਾਰੇ VOTING ਹੋ ਜਾਏਗੀ।
ਮਹਿਲਾਵਾਂ 'ਚ ਕਾਫੀ ਜੋਸ਼ ਦੇਖਣ ਨੂੰ ਮਿਲ ਰਿਹਾ, ਜ਼ਿਆਦਾਤਰ ਲੋਕ ਮਹਿਲਾਵਾਂ ਵੋਟ ਪਾਉਣ ਲਈ ਆ ਰਹੀਆਂ ਨੇ।
ਅਸਲ ਹੁੰਦਾ ਨਾ, ਸਵੇਰੇ ਸਵੇਰੇ ਕੰਮ ਖਤਮ ਕਰਕੇ ਉਹਨਾਂ ਨੂੰ ਹੁੰਦਾ ਵੀ ਇਹ ਖਾਣਾ ਬਣਾਉਣ ਤੋਂ ਪਹਿਲੇ ਪਹਿਲੇ ਅਸੀਂ ਵੋਟ ਪਾਈਏ ਤੇ ਫਿਰ ਉਹਦੇ ਬਾਅਦ ਰਸ਼ 'ਚ ਬਹੁਤ ਹੀ ਦਿੱਕਤ ਹੈ, ਵੈਸੇ ਵੀ ਖੜਾ ਨਹੀਂ ਹੋਇਆ ਜਾਂਦਾ ਬਜ਼ੁਰਗ ਲੋਕਾਂ ਨੂੰ, ਸਾਡੇ ਵਰਗਿਆਂ ਨੂੰ, ਤੇ ਵੈਸੇ ਵੀ ਟਾਈਮ ਤੇ ਜਿਹੜੇ ਕੰਮ ਹੋ ਜਾਣ ਉਹ ਅੱਛਾ ਹੁੰਦਾ।
ਹਾਂਜੀ। ਬਜ਼ੁਰਗਾਂ ਨੂੰ ਨਾਲ ਲੈ ਕੇ ਆਉਣਾ ਪੈਂਦਾ।
ਤੁਹਾਨੂੰ ਕੀ ਲੱਗਦਾ ਕਿ ਇਸ ਵਾਰ ਦੇ ਇਲੈਕਸ਼ਨ ਪਿਛਲੇ ਚੋਣਾਂ ਨਾਲੋਂ ਕਿੰਨਾ ਕੁ ਫਰਕ ਹੈ?
ਦੇਖੋ, ਅੱਗੇ ਨਾਲੋਂ ਫਰਕ ਤਾਂ ਹੈਗਾ। ਹੁਣ ਦੇਖੋ, ਜਿੱਤਦੇ ਪਤਾ ਲੱਗੂਗਾ ਕਿ ਕੌਣ ਜਿੱਤਦਾ, ਕੌਣ ਹਾਰਦਾ।
ਤੇ ਤੁਹਾਡੇ ਲਈ ਇਸ ਵਾਰੀ ਕਿਉਂਕਿ ਨੋਟਬੰਦੀ ਵੀ ਜੋ ਹੈ,
ਨੋਟਬੰਦੀ ਦਾ ਤਾਂ ਬਹੁਤ ਮੁਸ਼ਕਿਲ ਹੈ ਜੀ। ਬੈਂਕਾਂ 'ਚ ਜਾਓ ਤਾਂ ਲਾਈਨਾਂ 'ਚ ਵੀ ਖੜ੍ਹਨਾ ਮੁਸ਼ਕਿਲ ਹੋ ਜਾਂਦਾ ਹੈ, ਬਹੁਤ ਮੁਸ਼ਕਿਲ ਹੈ। ਪੈਸੇ ਵੀ ਪੂਰੇ ਨਹੀਂ ਮਿਲਦੇ ਜਿੰਨੇ ਜ਼ਰੂਰਤ ਹੋਣ।
ਤੁਹਾਨੂੰ ਲੱਗਦਾ ਕਿ ਇਸ ਵਾਰ ਦੇ ਜਿਹੜੇ ਚੋਣਾਂ ਦੇ ਨਤੀਜੇ ਹੋਣਗੇ ਉਹ ਨੋਟਬੰਦੀ ਦੇ ਕਾਫੀ ਉਹਦਾ ਫੈਕਟਰ ਹੋਊਗਾ?
ਹਾਂ।
ਹੋਏਗਾ, ਹੋਏਗਾ, ਕਾਫੀ ਉਹਦੇ ਤਾਂ ਅਸਰ ਪਏਗਾ। ਵੋਟ ਨੋਟਬੰਦੀ ਕਰਕੇ ਵੋਟਾਂ 'ਤੇ ਬਹੁਤ ਕਾਫੀ ਅਸਰ ਪਏਗਾ।
ਇਹ ਸਨ ਮਹਿਲਾਵਾਂ, ਖਾਸ ਤੌਰ 'ਤੇ ਬਜ਼ੁਰਗ ਵੀ ਨੇ ਇਹਨਾਂ ਵਿੱਚ, ਉਹ ਜਿਸ ਤਰ੍ਹਾਂ ਕਿ ਦੱਸਿਆ ਕਿ ਜੋ ਹੈ ਸਵੇਰੇ ਸਵੇਰੇ ਵੋਟ ਪਾਉਣ ਲਈ ਆਏ ਨੇ, ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਿਉਂਕਿ ਇਹਨਾਂ ਨੇ ਕਰਨਾ ਹੈ ਔਰ ਜ਼ਰੂਰੀ ਵੀ ਹੈ, ਉਸ ਕਰਕੇ ਸਵੇਰੇ ਸਵੇਰੇ ਆਏ ਨੇ। ਔਰ ਅਹਿਮ ਗੱਲ ਜਿਹੜੀ ਇਹ ਹੈ ਕਿ ਇਸ ਵਾਰ ਦੀਆਂ Chandigarh ਦੀਆਂ ਜਿਹੜੀਆਂ ਕਾਰਪੋਰੇਸ਼ਨ ਇਲੈਕਸ਼ਨ ਨੇ, ਇਹਨਾਂ ਵਿੱਚੋਂ ਨੋਟਬੰਦੀ ਦਾ ਜਿਹੜਾ ਇਸ਼ੂ ਹੈ ਜੋ ਦੇਸ਼ ਭਰ ਦੇ ਵਿੱਚ ਹੈ, ਉਹ ਕਾਫੀ ਅਹਿਮ ਭੂਮਿਕਾ ਨਿਭਾਏਗਾ। ਕੈਮਰਾਮੈਨ ਗੁੰਜੀਤ ਦੇ ਨਾਲ ਸਰਬਜੀਤ ਸਿੰਘ, ABP Sanjha, Chandigarh.